ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਵਿੱਚ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ ਔਰ ਨਾਲ ਉਸ ਬੰਦੇ ਦੀ ਫੋਟੋ ਸਾਫ਼-ਸਾਫ਼ ਦਿਸ ਰਹੀ ਹੈ। ਤੁਸੀਂ ਇਹ ਬੰਦਾ ਪਛਾਣਨਾ ਹੈ ਕਿ ਬੰਦਾ ਕੌਣ ਹੈ ਤੇ ਕਿੱਥੋਂ ਦਾ। ਵੀਡੀਓ ਸ਼ੇਅਰ ਕਰਨੀ ਹੈ ਤਾਂ ਕਿ ਵੀਡੀਓ ਜਿਹੜੀ ਹੈ ਕਿਸੇ ਉਹਦੇ ਲਾਗੇ ਬੰਨੇ ਕੇ ਬੰਦੇ ਤੱਕ ਪਹੁੰਚ ਜਾਵੇ, ਤੇ ਨੰਬਰ ਮੈਂ ਛੱਡ ਦੂੰਗਾ ਉੱਪਰ, ਜਿਹੜੇ ਬੰਦੇ ਨਾਲ ਤੁਸੀਂ ਸੰਪਰਕ ਕਰਨਾ। ਹੋਇਆ ਕੀ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ ਦਾ ਤਹਿਸੀਲ ਜੀਰਾ, ਤਹਿਸੀਲ ਜੀਰੇ ਦੇ ਲਾਗੇ ਮੱਲਾਂਵਾਲਾ ਰੋਡ ਤੇ ਹਸਪਤਾਲ ਹੈ ਜੋਤ, ਔਰ ਉਸ ਹਸਪਤਾਲ ਦੇ ਬਾਹਰੋਂ ਇਹ ਬੰਦਾ ਜਿਹੜਾ ਇਹ ਮੋਟਰਸਾਈਕਲ ਦੇ ਉੱਪਰ ਬੈਠਾ, ਪਹਿਲਾਂ ਚਾਰ ਚੁਫੇਰਾ ਦੇਖਦਾ ਆ ਔਰ ਫਿਰ ਕੀ ਕਰਦਾ ਕਿ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਜਾਂਦਾ। ਉਸ ਵੀਰ ਨੇ ਦੱਸਿਆ ਕਿ ਇਹ ਬੰਦੇ ਨੇ ਅੱਗੇ ਵੀ ਕਾਫੀ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਆ, ਤੇ ਵਿੱਚ ਮੈਂ ਉਸ ਭਰਾ ਦਾ ਨੰਬਰ ਲਿਖ ਦੂੰਗਾ। ਅਗਰ ਕੋਈ ਇਸ ਇਨਸਾਨ ਨੂੰ ਜਾਣਦਾ ਹੈ, ਪਛਾਣਦਾ ਹੈ, ਤਾਂ ਭਰਾ ਨਾਲ ਸੰਪਰਕ ਕਰਿਓ। ਡਿਸਕਵਰ ਮੋਟਰਸਾਈਕਲ ਆ ਜਿਹੜਾ ਜੋਤ ਹਸਪਤਾਲ ਜੀਰਾ, ਜ਼ਿਲ੍ਹਾ ਮੋਗਾ ਦੇ ਬਾਹਰੋਂ ਇਹ ਬੰਦਾ ਭਜਾ ਕੇ ਚੋਰੀ ਕਰਕੇ ਲੈ ਗਿਆ। ਦੋਸਤੋ, ਇਹ ਬੰਦਾ ਪਛਾਣ ਲਿਓ। ਹੋ ਸਕਦਾ ਕਿ ਇਹਦੇ ਲਾਗੇ ਬੰਨੇ ਕੇ ਬੰਦਾ ਇਹ ਬੰਦੇ ਤੱਕ ਵੀਡੀਓ ਪਹੁੰਚ ਜਾਵੇ ਤੇ ਉਹ ਬੰਦਾ ਇਸ ਬੰਦੇ ਨਾਲ, ਇਸ ਵੀਰ ਨਾਲ, ਇਸ ਮਾਲਕ ਨਾਲ ਸੰਪਰਕ ਨਾਲ ਸੰਪਰਕ ਕਰ ਲਵੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਵਿੱਚ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ ਔਰ ਨਾਲ ਉਸ ਬੰਦੇ ਦੀ ਫੋਟੋ ਸਾਫ਼-ਸਾਫ਼ ਦਿਸ ਰਹੀ ਹੈ। ਤੁਸੀਂ ਇਹ ਬੰਦਾ ਪਛਾਣਨਾ ਹੈ ਕਿ ਬੰਦਾ ਕੌਣ ਹੈ ਤੇ ਕਿੱਥੋਂ ਦਾ। ਵੀਡੀਓ ਸ਼ੇਅਰ ਕਰਨੀ ਹੈ ਤਾਂ ਕਿ ਵੀਡੀਓ ਜਿਹੜੀ ਹੈ ਕਿਸੇ ਉਹਦੇ ਲਾਗੇ ਬੰਨੇ ਕੇ ਬੰਦੇ ਤੱਕ ਪਹੁੰਚ ਜਾਵੇ, ਤੇ ਨੰਬਰ ਮੈਂ ਛੱਡ ਦੂੰਗਾ ਉੱਪਰ, ਜਿਹੜੇ ਬੰਦੇ ਨਾਲ ਤੁਸੀਂ ਸੰਪਰਕ ਕਰਨਾ। ਹੋਇਆ ਕੀ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ ਦਾ ਤਹਿਸੀਲ ਜੀਰਾ, ਤਹਿਸੀਲ ਜੀਰੇ ਦੇ ਲਾਗੇ ਮੱਲਾਂਵਾਲਾ ਰੋਡ ਤੇ ਹਸਪਤਾਲ ਹੈ ਜੋਤ, ਔਰ ਉਸ ਹਸਪਤਾਲ ਦੇ ਬਾਹਰੋਂ ਇਹ ਬੰਦਾ ਜਿਹੜਾ ਇਹ ਮੋਟਰਸਾਈਕਲ ਦੇ ਉੱਪਰ ਬੈਠਾ, ਪਹਿਲਾਂ ਚਾਰ ਚੁਫੇਰਾ ਦੇਖਦਾ ਆ ਔਰ ਫਿਰ ਕੀ ਕਰਦਾ ਕਿ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਜਾਂਦਾ। ਉਸ ਵੀਰ ਨੇ ਦੱਸਿਆ ਕਿ ਇਹ ਬੰਦੇ ਨੇ ਅੱਗੇ ਵੀ ਕਾਫੀ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਆ, ਤੇ ਵਿੱਚ ਮੈਂ ਉਸ ਭਰਾ ਦਾ ਨੰਬਰ ਲਿਖ ਦੂੰਗਾ। ਅਗਰ ਕੋਈ ਇਸ ਇਨਸਾਨ ਨੂੰ ਜਾਣਦਾ ਹੈ, ਪਛਾਣਦਾ ਹੈ, ਤਾਂ ਭਰਾ ਨਾਲ ਸੰਪਰਕ ਕਰਿਓ। ਡਿਸਕਵਰ ਮੋਟਰਸਾਈਕਲ ਆ ਜਿਹੜਾ ਜੋਤ ਹਸਪਤਾਲ ਜੀਰਾ, ਜ਼ਿਲ੍ਹਾ ਮੋਗਾ ਦੇ ਬਾਹਰੋਂ ਇਹ ਬੰਦਾ ਭਜਾ ਕੇ ਚੋਰੀ ਕਰਕੇ ਲੈ ਗਿਆ। ਦੋਸਤੋ, ਇਹ ਬੰਦਾ ਪਛਾਣ ਲਿਓ। ਹੋ ਸਕਦਾ ਕਿ ਇਹਦੇ ਲਾਗੇ ਬੰਨੇ ਕੇ ਬੰਦਾ ਇਹ ਬੰਦੇ ਤੱਕ ਵੀਡੀਓ ਪਹੁੰਚ ਜਾਵੇ ਤੇ ਉਹ ਬੰਦਾ ਇਸ ਬੰਦੇ ਨਾਲ, ਇਸ ਵੀਰ ਨਾਲ, ਇਸ ਮਾਲਕ ਨਾਲ ਸੰਪਰਕ ਨਾਲ ਸੰਪਰਕ ਕਰ ਲਵੇ।